ਜ਼ਿਲ੍ਹਾ ਮੋਹਾਲੀ ਪੁਲਿਸ ਨੂੰ ਉਸ ਵਕਤ ਭਾਰੀ ਸਫਲਤਾ ਮਿਲੀ ਜਦੋਂ ਵੱਖ-ਵੱਖ ਵਾਰਦਾਤਾਂ ਕਰਨ ਵਾਲੇ ਦੋ ਅਪਰਾਧੀਆਂ ਨੂੰ ਵੱਖ-ਵੱਖ ਥਾਵਾਂ ਤੋਂ ਗ੍ਰਿਫਤਾਰ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਹਰਸਿਮਰਤ ਸਿੰਘ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਇੰਡੇਵਰ ਕਾਰ ਦੇ ਵਿੱਚ ਇੱਕ ਵਿਅਕਤੀ ਜੋ ਕਿ ਨਜਾਇਜ਼ ਅਸਲਾ ਲੈ ਕੇ ਘੁੰਮਦਾ ਫਿਰਦਾ ਹੈ ਤੇ ਦਬਕੇ ਮਾਰਦਾ ਫਿਰਦਾ ਹੈ। ਪੁਲਿਸ ਵੱਲੋਂ ਟਰੈਪ ਲਾਇਆ ਗਿਆ, ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਹਦੇ ਕੋਲੋਂ ਪਿਸਤੌਲ ਤੇ ਗੋਲੀ ਸਿੱਕਾ ਬਰਾਮਦ ਹੋਇਆ ਹੈ। ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਦੂਜੀ ਘਟਨਾ ਬਾਰੇ ਜਾਣਕਾਰੀ ਦਿੰਦਿਆਂ ਡੀਐਸਪੀ ਨੇ ਦੱਸਿਆ ਕਿ ਇੱਕ ਨੌਜਵਾਨ ਜੋ ਕਿ ਬਰੇਜਾ ਕਾਰ ਦੇ ਟਰਾਈ ਲੈਣ ਲਈ ਕਿਸ ਤੋਂ ਲੈ ਕੇ ਆਇਆ ਸੀ ਕਿ ਖੋਹ ਕੇ ਫਰਾਰ ਭੱਜ ਗਿਆ ਸੀ। ਪੁਲਿਸ ਵੱਲੋਂ ਨਾਕੇ ਦੌਰਾਨ ਉਸ ਨੂੰ ਘੇਰ ਲਿਆ ਗਿਆ ਤੇ ਕਾਰ ਬਰਾਮਦ ਕਰ ਲਈ ਗਈ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਆਹ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਨੇ ਡੀਐਸਪੀ ਖਰੜ।
ਨਾ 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 ਨਾ। ਮੈਂ ਮੈਂ ਦੇਖਿਆ ਹਾਈ ਕੋਰਟ ਵੀ ਖੱਜਲ ਖੁਆਰੀ ਹੈ ਸਾਲੀ। ਜੇ ਸਾਲਾ ਪੀ ਜੀ ਆਈ 'ਚ ਬੰਦਾ ਦਿਖਾਉਣਾ ਹੋਵੇ। ਦੇ ਚੱਲਦੇ ਮਾੜੇ ਅਨਸਰਾਂ 'ਤੇ ਜਿਹੜਾ ਅ, ਕਾਰਵਾਈ ਕਰਦੇ ਹੋਏ ਸਾਡੀ ਸੀ ਆਈ ਏ ਟੀਮ ਨੇ ਅ, ਦੋ ਕਾਰਵਾਈਆਂ ਨੂੰ ਅ, ਅਮਲ ਵਿੱਚ ਲਿਆਂਦਾ। ਪਹਿਲਾਂ ਤਾਂ ਇੱਕ ਲੜਕਾ ਬਿਆਸ ਦਾ ਸੀਗਾ, ਜਿਸ ਦਾ ਨਾਮ ਗੁਰਤੇਜ ਸਿੰਘ ਸੀਗਾ, ਬਿਆਸ ਦਾ ਰਹਿਣ ਵਾਲਾ, ਜੋ ਕਿ ਇੱਥੇ ਜੀ ਬੀ ਪੀ ਅਪਾਰਟਮੈਂਟਸ ਹੈਗੇ ਨੇ, ਫਲੈਟਸ ਨੇ, ਉੱਥੇ ਰਹਿੰਦਾ ਸੀਗਾ, ਜਿਹਦੀ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਸਾਡੇ ਸੀ ਆਈ ਏ ਸਟਾਫ ਇੰਚਾਰਜ ਨੂੰ ਮਿਲੀ ਸੀਗੀ ਵੀ ਜਿਨ੍ਹਾਂ ਦੇ ਅ, ਕੋਲ ਆਪਣੀ ਇੰਡੇਵਰ ਗੱਡੀ 'ਚ ਘੁੰਮ ਰਿਹਾ ਤੇ ਜਿਹਦੇ ਕੋਲ ਇੱਕ ਨਜਾਇਜ਼ ਬੱਤੀ ਬੋਰ ਦਾ ਜਿਹੜਾ ਪਿਸਟਲ ਹੈਗਾ, ਜਿਹੜਾ ਕਿ ਸਾਡੀ ਟੀਮ ਨੇ ਇਮੀਡੀਏਟਲੀ ਐਕਟ ਕਰਦੇ ਹੋਏ ਉਹਨੂੰ ਰਾਊਂਡ ਅਪ ਕੀਤਾ ਤੇ ਜਿਹਦੇ ਕੋਲੋਂ ਇੱਕ ਜਿਹੜਾ ਹੈਗਾ ਬੱਤੀ ਬੋਰ ਦਾ ਨਜਾਇਜ਼ ਜਿਹੜਾ ਪਿਸਟਲ ਸਮੇਤ ਦੋ ਅ, ਜਿਹੜੇ ਕਾਰਤੂਸ ਹੈ, ਲਾਈਵ ਕਾਰਤੂਸ, ਜਿਸ ਸਮੇਤ ਉਹਨੂੰ ਕਾਬੂ ਕੀਤਾ ਗਿਆ ਤੇ ਜਿਹਦੇ ਤੇ ਇਮੀਡੀਏਟਲੀ ਪਰਚਾ ਦਰਜ ਕਰਕੇ ਅ, ਕਾਰਵਾਈ ਅਮਲ ਵਿੱਚ ਲਿਆਂਦੀ ਗਈ ਆ। ਦੋਸ਼ੀ ਜਿਹੜਾ ਹੈਗਾ ਸਾਡੇ ਕੋਲ ਹੁਣ ਰਿਮਾਂਡ ਤੇ ਆ, ਉਹਦੀ ਪੁੱਛਗਿੱਛ ਕੀਤੀ ਜਾ ਰਹੀ ਆ। ਫਰਦਰ ਉਹਦੇ ਤੇ ਕਿੰਨੇ ਕੇਸ ਦਰਜ ਨੇ ਜਾਂ ਉਹਨੇ ਪਹਿਲਾਂ ਹੋਰ ਅ, ਕੋਈ ਕਾਰ ਅ, ਪਹਿਲਾਂ ਵਾਰਦਾਤ ਕੀਤੀ ਹੈ, ਨਹੀਂ ਕੀਤੀ, ਜਾਂ ਇਹ ਵੈਪਨ ਕਿੱਥੇ ਕਿੱਥੇ ਯੂਜ਼ ਹੋਇਆ ਤੇ ਕਿਹਤੋਂ ਇਹਨੇ ਖਰੀਦਿਆ, ਉਹ ਸਾਰਾ ਆਪਾਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਜੋ ਉਸ, ਨ- ਪੁੱਛਗਿੱਛ ਦੇ ਦੌਰਾਨ ਚੀਜ਼ਾਂ ਸਾਹਮਣੇ ਆਉਣਗੀਆਂ, ਆਪ ਜੀ ਨਾਲ ਜਿਹੜੀ ਸ਼ੇਅਰ ਕੀਤੀ ਜਾਣਗੀਆਂ।
ਤੇ ਸਰ, ਜਿਹੜਾ ਦੂਆ ਕੇਸ ਹੈ ਜੀ, ਉਹ ਉਹਦਾ ਕੀ ਹੈ ਜੀ?
ਅ, ਦੂਆ ਕੇਸ ਇਹ ਸੀਗਾ ਜੀ, ਆਪਣੇ ਇੱਕ ਅ, ਸਿਟੀ ਖਰੜ ਦੇ ਏਰੀਏ ਦੇ ਵਿੱਚ ਇੱਕੀ ਦੋ ਦੋ ਹਜ਼ਾਰ ਚੌਵੀ ਨੂੰ ਇੱਕ ਬਰੀਜ਼ਾ ਗੱਡੀ ਖੋਈ ਗਈ ਸੀਗੀ, ਜੋ ਕਿ ਇੱਥੇ ਇੱਕ ਜਿਹੜਾ ਮਦਈ ਸੀਗਾ ਉਹ ਇੱਥੇ ਅ, ਗੱਡੀਆਂ ਜਿਹੜਾ ਸੇਲ ਪਰਚੇਜ਼ ਦਾ ਕੰਮ ਕਰਦਾ ਸੀਗਾ। ਉਹਦੇ ਕੋਲ ਇੱਕ ਵਿਅਕਤੀ ਆਇਆ ਸੀਗਾ ਜੋ ਕਿ ਉਹਨੂੰ ਟਰਾਇਲ ਰਨ ਦੇ ਬੇਸ ਤੇ ਗੱਡੀ ਬਰੀਜ਼ਾ ਸਿਲਵਰ ਗੱਡੀ ਉਹ ਖ- ਅ, ਖਰੜ ਲਾਂਡਰਾ ਰੋਡ ਤੇ ਲੈ ਗਿਆ ਸੀ, ਜਿੱਥੋਂ ਉਹਨੇ ਜ਼ਬਰਦਸਤੀ ਬਾਅਦ 'ਚ ਉਹਦੇ ਕੋਲੋਂ ਖੋਹ ਲਈ ਸੀ। ਜਿਸ ਦੇ ਚੱਲਦੇ ਸਾਡੀ ਟੀਮ ਨੇ ਸਾਰੇ ਇਹਦੇ ਤੇ ਅ, ਮਿਹਨਤ ਕੀਤੀ ਤੇ ਉਹ ਜਿਸ ਦੇ ਚੱਲਦੇ ਜਿਹੜਾ ਹੈਗਾ ਦੋਸ਼ੀ ਹੈਗਾ ਸੁਖਦੀਪ ਅ, ਸਿੰਘ ਹੈਗਾ, ਜੋ ਕਿ ਰਾਜਪੁਰੇ ਪਟਿਆਲੇ ਦਾ ਰਹਿਣ ਵਾਲਾ ਹੈ, ਜੋ ਕਿ ਉਹਨੂੰ ਟਰੇਸ ਕੀਤਾ ਤੇ ਉਹਦੇ ਕੋਲ ਜਿਹੜੀ ਬਰੀਜ਼ਾ ਗੱਡੀ ਹੈ ਉਹ ਅ, ਬਰਾਮਦ ਕਰ ਲਿੱਤੀ ਗਈ ਹੈ। ਜਿਹੜਾ ਇਹ ਸੁਖਦੀਪ ਸਿੰਘ ਹੈ, ਇਹ ਹੈਬਿਚੁਅਲ ਕ੍ਰਿਮੀਨਲ ਹੈਗਾ। ਇਹਦੇ ਤੇ ਪਹਿਲਾਂ ਵੀ ਮੋਗੇ, ਅੰਮ੍ਰਿਤਸਰ, ਅੰਬਾਲਾ, ਹੋਰ ਕਈ ਸ਼ਹਿਰਾਂ ਵਿੱਚ ਜਿਹੜੇ ਪਰਚੇ ਦਰਜ ਹੈ। ਇਹ ਪਹਿਲਾਂ ਵੀ ਲੁੱਟਾਂ ਖੋਹਾਂ ਦਾ ਤੇ ਹੋਰ ਜਿਹੜੇ ਹੈ ਗੈਰ ਕਾਨੂੰਨੀ ਕੰਮ ਕਰਦਾ ਸੀਗਾ। ਸੋ ਜਿਹਨੂੰ ਹੁਣ ਕਾਬੂ ਕਰ ਲਿੱਤਾ ਗਿਆ, ਆਹ ਗੱਡੀ ਜਿਹੜੀ ਰਿਕਵਰ ਕਰ ਲਿੱਤੀ ਗਈ ਹੈ। ਹੋਰ ਵੀ ਬਲਕਿ ਇਹਦੇ ਪੁੱਛਗਿੱਛ ਚੱਲ ਰਹੀ ਹੈ ਕਿ ਜੋ ਹੋਰ ਕੋਈ ਇਹਦੇ ਪੈਂਡਿੰਗ ਮੁਕੱਦਮੇ ਜਿਹੜੇ ਕਿ ਹਲੇ ਕੋਈ ਰਿਕਵਰੀ ਨਹੀਂ ਹੋਈ ਆ, ਜੋ ਆਪਣੇ ਮੋਹਾਲੀ ਹੋਰ ਇੱਥੇ ਕਿੱਥੇ ਕਿੱਥੇ ਇਹਨੇ ਵਾਰਦਾਤ ਕੀਤੀ ਹੈ, ਉਹ ਸਾਰੀ ਪੁੱਛਗਿੱਛ ਚੱਲ ਰਹੀ ਹੈ। ਦੋਸ਼ੀ ਸਾਡੇ ਕੋਲ ਅ, ਆਪਣਾ ਜਿਹੜਾ ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਤੇ ਜੋ ਉਹਦੀ ਪੁੱਛਗਿੱਛ ਦੌਰਾਨ ਜੋ ਅੱਗੇ ਕੋਈ ਨਵੀਆਂ ਅ, ਤੱਥ ਸਾਹਮਣੇ ਆਉਣਗੇ, ਆਪ ਜੀ ਨਾਲ ਸ਼ੇਅਰ ਕੀਤੇ।
ਮੈਂ Jagbani ਟੀਵੀ ਲਈ ਹਰੀਸ਼ ਬਠਲਾ, ਖਰੜ ਤੋਂ।